ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਆਪਾਂ ਤੁਹਾਨੂੰ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਕਹਾਣੀ ਬਾਰੇ ਸਮਝਾਵਾਂਗੇ। ਇੱਕ ਪਿੰਡ ਦੇ ਵਿੱਚ ਨੱਥੂ ਨਾਮ ਦਾ ਇੱਕ ਜਿਹੜਾ ਸੀ ਆਦਮੀ ਰਹਿੰਦਾ ਸੀ। ਪਹਿਲਾਂ ਆਪਾਂ ਤੁਹਾਨੂੰ ਵੈਸੇ ਹੀ ਦੱਸ ਦਿੰਦੇ ਹਾਂ ਵੀ ਇੱਕ ਜਿਹੜਾ ਨੱਥੂ ਰਾਮ ਦਾ ਆਦਮੀ ਸੀ, ਉਹ ਬਹੁਤ ਜ਼ਿਆਦਾ ਗਰੀਬ ਸੀ। ਉਸਦੇ ਕੋਲ ਕੀ ਆ, ਕੁਝ ਮੁਰਗੀਆਂ ਸੀ, ਉਹ ਆਂਡੇ ਵੇਚ ਕੇ ਗੁਜ਼ਾਰਾ ਕਰਦਾ ਸੀ। ਇੱਕ ਦਿਨ ਉਹਨੂੰ ਸੋਨੇ ਦਾ ਅੰਡਾ ਦੇਣ ਵਾਲੀ ਜਿਹੜੀ ਮੁਰਗੀ ਮਿਲੀ, ਉਹਨੂੰ ਇੱਦਾਂ ਸੀ, ਉਹ ਹਰ ਰੋਜ਼ ਇੱਕ ਅੰਡਾ ਦਿੰਦੀ ਸੀ ਸੋਨੇ ਦਾ। ਉਹਨੂੰ ਸੋਨੇ ਦਾ ਅੰਡਾ ਵੇਚ ਆਉਂਦਾ ਸੀ ਰੋਜ਼, ਉਹਨੂੰ ਬਹੁਤ ਜ਼ਿਆਦਾ ਪੈਸੇ ਮਿਲ ਜਾਂਦੇ ਸੀ। ਇੱਕ ਦਿਨ ਉਹਦੇ ਮਨ ਦੇ ਵਿੱਚ ਲਾਲਚ ਆ ਗਿਆ ਵੀ ਕਿਉਂ ਨਾ ਸਾਰੇ ਹੀ ਆਂਡੇ ਇੱਕ ਦਿਨ ਮੁਰਗੀ ਨੂੰ ਮਾਰ ਕੇ ਕੱਢ ਕੇ ਵੇਚ ਕੇ ਇੱਕ ਦਿਨ 'ਚ ਅਮੀਰ ਬਣ ਜਾਵੇ। ਫਿਰ ਉਹ ਕੀ ਕਰਦਾ, ਮੁਰਗੀ ਦੇ ਜਿਹੜਾ ਢਿੱਡ ਦੇ ਵਿੱਚ ਛੁਰਾ ਮਾਰਦਾ ਗਾ। ਜਦੋਂ ਉਹ ਦੇਖਦਾ ਗਾ ਤਾਂ ਮੁਰਗੀ ਦੇ ਢਿੱਡ ਵਿੱਚੋਂ ਸਿਵਾਏ ਖੂਨ ਦੇ ਉਸਨੂੰ ਕੁਝ ਨਹੀਂ ਮਿਲਦਾ, ਜਿਸ ਕਰਕੇ ਉਹਨੂੰ ਬਹੁਤ ਜ਼ਿਆਦਾ ਪਛਤਾਵਾ ਹੁੰਦਾ ਗਾ। ਉਹਦਾ ਲਾਲਚ ਵੱਧ ਗਿਆ ਸੀ, ਉਹਨੂੰ ਇੱਦਾਂ ਸੀ ਵੀ ਇੱਕ ਦਿਨ ਵਿੱਚ ਹੀ ਅਮੀਰ ਬਣ ਜਾਵਾਂ। ਠੀਕ ਹੈ, ਇਹਦੇ ਵਿੱਚੋਂ ਸਿੱਖਿਆ ਮਿਲਦੀ ਹੈ, ਲਾਲਚ ਬੁਰੀ ਬਲਾ। ਹੁਣ ਆਪਾਂ ਤੁਹਾਨੂੰ ਧਿਆਨ ਦੇ ਨਾਲ ਸਮਝਾ ਰਹੇ ਹਾਂ। ਇੱਕ ਪਿੰਡ ਦੇ ਵਿੱਚ ਨੱਥੂ ਨਾਮ ਦਾ ਜਿਹੜਾ ਇੱਕ ਗਰੀਬ ਆਦਮੀ ਰਹਿੰਦਾ ਸੀ, ਉਹ ਬਹੁਤ ਕੀ ਸੀ, ਗਰੀਬ ਸੀ। ਇੱਕ ਦਿਨ ਆਦਮੀ ਨੇ ਕੁਝ ਮੁਰਗੀਆਂ ਦਿੱਤੀਆਂ ਤਾਂ ਜੋ ਆਂਡੇ ਵੇਚ ਕੇ ਆਪਣਾ ਗੁਜ਼ਾਰਾ ਕਰ ਲਵੇ। ਉਹਨਾਂ ਵਿੱਚੋਂ ਇੱਕ ਮੁਰਗੀ ਨੇ ਸੋਨੇ ਦਾ ਅੰਡਾ ਦਿੱਤਾ। ਠੀਕ ਹੈ, ਆਂਡੇ 'ਚ ਡੱਡਾ ਅੱਖਰ ਲਿਖਿਆ ਜਾਂਦਾ। ਨੱਥੂ ਨੇ ਆਂਡਾ ਵੇਚ ਕੇ ਕਾਫੀ ਧਨ ਕਮਾ ਲਿਆ। ਮੁਰਗੀ ਹਰ ਰੋਜ਼ ਸੋਨੇ ਦਾ ਅੰਡਾ ਦਿੰਦੀ ਸੀ ਅਤੇ ਉਹ ਵੇਚ ਕੇ ਵਾਧੂ ਪੈਸੇ ਵੱਟਦਾ ਸੀ। ਇਸ ਪੈਰੇ ਵਿੱਚ ਦੱਸਿਆ ਗਿਆ ਪੁੱਤਰ ਵੀ ਨੱਥੂ ਸੀ ਜਿਹੜਾ ਇੱਕ ਬਹੁਤ ਗਰੀਬ ਸੀ। ਇੱਕ ਦਿਨ ਉਸਨੂੰ ਕਿਸੇ ਨੇ ਕੁਝ ਕੁ ਮੁਰਗੀਆਂ ਦੇ ਦਿੱਤੀਆਂ, ਕੁਝ ਕੁ ਮੁਰਗੀਆਂ ਦਿੱਤੀਆਂ, ਉਹ ਆਂਡੇ ਵੇਚ ਕੇ ਗੁਜ਼ਾਰਾ ਕਰਨ ਲੱਗੇ। ਇੱਕ ਮੁਰਗੀ ਉਹਨਾਂ ਵਿੱਚ ਸੋਨੇ ਦਾ ਅੰਡਾ ਦਿੰਦੀ ਸੀ, ਉਹ ਹਰ ਰੋਜ਼ ਸੋਨੇ ਦਾ ਅੰਡਾ ਜਿਹੜਾ ਵੇਚ ਆਉਂਦਾ ਸੀ ਅਤੇ ਉਹ ਅਮੀਰ ਬਣ ਗਿਆ। ਅਤੇ ਇੱਕ ਦਿਨ ਉਸਦੇ ਮਨ ਵਿੱਚ ਲਾਲਚ ਆ ਗਿਆ। ਉਸਨੇ ਸੋਚਿਆ ਕਿ ਮੈਂ ਇੱਕੋ ਵਾਰ ਮੁਰਗੀ ਦੇ ਢਿੱਡ ਵਿੱਚੋਂ ਸਾਰੇ ਆਂਡੇ ਕੱਢ ਕੇ ਵੇਚ ਦੇਵਾਂ ਅਤੇ ਇੱਕੋ ਵਾਰ 'ਚ ਅਮੀਰ ਬਣ ਜਾਵਾਂ। ਉਸਨੇ ਮੁਰਗੀ ਦਾ ਢਿੱਡ ਪਾੜ ਦਿੱਤਾ ਅਤੇ ਮੁਰਗੀ ਮਰ ਗਈ ਅਤੇ ਨੱਥੂ ਬਹੁਤ ਪਛਤਾਇਆ। ਠੀਕ ਹੈ ਪੁੱਤਰ, ਉਹ ਪਹਿਲਾਂ ਇੱਕ ਇੱਕ ਆਂਡਾ ਵੇਚ ਕੇ ਆਉਂਦਾ ਸੀ, ਫਿਰ ਉਹਦੇ ਮਨ ਦੇ ਵਿੱਚ ਜਿਹੜਾ ਲਾਲਚ ਆ ਬਹੁਤ ਜ਼ਿਆਦਾ ਵੱਧ ਗਿਆ। ਉਸਨੂੰ ਇੱਦਾਂ ਸੀ ਵੀ ਇੱਕ ਦਿਨ 'ਚ ਹੀ ਅਮੀਰ ਬਣ ਜਾਵਾਂ ਅਤੇ ਉਹਦਾ ਢਿੱਡ ਕੀ ਆ ਮੁਰਗੀ ਦਾ ਪਾੜ ਦਿੱਤਾ, ਜਿਸ ਕਰਕੇ ਉਸਨੂੰ ਬਾਅਦ ਵਿੱਚ ਪਛਤਾਵਾ ਹੋਇਆ। ਇਹ ਤੋਂ ਸਿੱਖਿਆ ਮਿਲਦੀ ਹੈ ਕਿ ਲਾਲਚ ਕੀ ਆ, ਬੁਰੀ ਬਲਾ। ਇਹ ਤੁਹਾਨੂੰ ਕਹਾਣੀ ਪੇਪਰ ਦੇ ਵਿੱਚ ਆਉਂਦੀ ਹੈ, ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ। ਇਹ ਬਹੁਤ ਜ਼ਿਆਦਾ ਸੌਖੀ ਕਹਾਣੀ ਹੈ, ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਈ ਹੋਵੇਗੀ। ਅੱਗੇ ਪੁੱਤਰ ਕਹਾਣੀ ਹੈ ਸਿਆਣਾ ਕਾਂ। ਇਹ ਕਹਾਣੀ ਬਾਰੇ ਪਹਿਲਾਂ ਤੁਹਾਨੂੰ ਵੈਸੇ ਦੱਸ ਰਿਹਾ। ਇੱਕ ਜਿਹੜਾ ਰਾਜਾ ਸੀ, ਉਹ ਹਰ ਰੋਜ਼ ਜਿਹੜਾ ਤਲਾਅ 'ਤੇ ਨਹਾਉਣ ਜਾਂਦਾ ਸੀ। ਉਸਦੇ ਗਲੇ ਦੇ ਵਿੱਚ ਸੋਨੇ ਦਾ ਹਾਰ ਸੀ। ਠੀਕ ਹੈ, ਅਤੇ ਜਿਹੜਾ ਕਾਂ ਅਤੇ ਕੌਣੀ ਇੱਕ ਜਿਹੜਾ ਦਰੱਖਤ ਸੀ ਉਹਦੀ ਖੋੜ ਦੇ ਵਿੱਚ ਰਹਿੰਦੇ ਸੀ ਅਤੇ ਉੱਥੇ ਨੇੜੇ ਸੱਪ ਰਹਿੰਦਾ ਸੀ। ਸੱਪ ਕਾਂ ਅਤੇ ਕੌਣੀ ਦੇ ਬੱਚੇ ਕੀ ਆ ਖਾ ਜਾਂਦਾ ਸੀ, ਜਿਸ ਕਰਕੇ ਕਾਂ ਅਤੇ ਕੌਣੀ ਬਹੁਤ ਜ਼ਿਆਦਾ ਦੁਖੀ ਸੀ। ਇੱਕ ਵਾਰ ਉਹਨਾਂ ਦੇ ਮਨ ਦੇ ਵਿੱਚ, ਕਾਂ ਦੇ ਆਪਣੇ ਦਿਮਾਗ ਦੇ ਵਿੱਚ ਖਿਆਲ ਆਇਆ ਵੀ ਕਿਉਂ ਨਾ ਰਾਜਕੁਮਾਰ ਦਾ ਜਿਹੜਾ ਸੋਨੇ ਦਾ ਹਾਰ ਆ ਉਹ ਚੁੱਕ ਕੇ ਸੱਪ ਦੀ ਖੋੜ ਵਿੱਚ ਸੁੱਟ ਦਿੱਤਾ ਜਾਵੇ, ਜਿਸ ਕਰਕੇ ਉਹ ਸੱਪ ਨੂੰ ਜਿਹੜੇ ਉਹਦੇ ਸਿਪਾਹੀ ਮਾਰ ਦੇਣਗੇ ਅਤੇ ਉਹਨਾਂ ਦਾ ਬਚਾਅ ਹੋ ਜਾਊਗਾ। ਠੀਕ ਹੈ ਪੁੱਤਰ, ਇੱਥੇ ਆਪਾਂ ਇਹ ਤੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਵੀ ਸਮਝਦਾਰੀ ਤੋਂ ਕੀ ਆ, ਮੁਸੀਬਤ ਦੇ ਸਮੇਂ ਸਮਝਦਾਰੀ ਤੋਂ ਕੰਮ ਲੈਣਾ ਚਾਹੀਦਾ। ਠੀਕ ਹੈ ਪੁੱਤਰ, ਉਮੀਦ ਕਰਦੇ ਤੁਹਾਨੂੰ ਸਮਝ ਆ ਗਈ। ਹੁਣ ਆਪਾਂ ਪੜ੍ਹਦੇ। ਇੱਕ ਵਾਰ ਦੀ ਗੱਲ ਹੈ, ਇੱਕ ਰਾਜੇ ਦਾ ਬੜਾ ਸੋਹਣਾ ਬਾਗ ਸੀ। ਬਾਗ ਦੇ ਵਿਚਕਾਰ ਇੱਕ ਵੱਡਾ ਸਾਰਾ ਤਲਾਅ ਸੀ। ਰਾਜਕੁਮਾਰ ਹਰ ਰੋਜ਼ ਇਸ ਬਾਗ ਵਿੱਚ ਟਹਿਲਦਾ ਸੀ। ਟਹਿਲਣ ਤੋਂ ਬਾਅਦ ਰਾਜਕੁਮਾਰ ਇਸ਼ਨਾਨ ਕਰਦਾ। ਤਲਾਅ ਤੋਂ ਦੱਖਣ ਵੱਲ ਬਹੁਤ ਪੁਰਾਣਾ ਬੋਹੜ ਸੀ। ਠੀਕ ਹੈ ਪੁੱਤਰ, ਉੱਥੇ ਹੀ ਇੱਕ ਬੋਹੜ ਸੀ। ਇਸੇ ਬੋਹੜ ਦੀ ਖੋੜ ਵਿੱਚ ਕਾਂ ਅਤੇ ਕੌਣੀ ਦਾ ਜੋੜਾ ਰਹਿੰਦਾ ਸੀ। ਇਸੇ ਬੋਹੜ ਦੀ ਖੋੜ ਵਿੱਚ ਇੱਕ ਕਾਲਾ ਸੱਪ ਰਹਿੰਦਾ ਸੀ। ਇੱਕ ਕਾਲਾ ਉੱਥੇ ਖੋੜ ਦੇ ਵਿੱਚ ਰਹਿੰਦਾ ਸੀ। ਕੌਣੀ ਦੇ ਆਂਡੇ ਸੱਪ ਖਾ ਜਾਂਦਾ। ਕਾਂ ਅਤੇ ਕੌਣੀ ਦੋਵੇਂ ਇਸ ਸੱਪ ਤੋਂ ਦੁਖੀ ਸਨ। ਕਾਫੀ ਸੋਚ ਵਿਚਾਰ ਪਿੱਛੋਂ ਕਾਂ ਨੇ ਇੱਕ ਵਿਉਂਤ ਸੋਚੀ। ਇੱਕ ਦਿਨ ਜਦੋਂ ਰਾਜਕੁਮਾਰ ਤਲਾਅ 'ਤੇ ਨਹਾਉਣ ਆਇਆ ਤਾਂ ਰਾਜਕੁਮਾਰ ਨੇ ਕੱਪੜੇ 'ਤੇ ਸੋਨੇ ਦਾ ਹਾਰ ਕਿਨਾਰੇ 'ਤੇ ਲਾ ਦਿੱਤਾ, ਲਾਹ ਕੇ ਰੱਖ ਦਿੱਤਾ। ਕਾਂ ਨੇ ਰਾਜਕੁਮਾਰ ਦਾ ਸੋਨੇ ਦਾ ਹਾਰ ਚੁੱਕ ਲਿਆ ਤੇ ਕਾਂ ਨੇ ਰਾਜਕੁਮਾਰ ਦਾ ਸੋਨੇ ਦਾ ਹਾਰ ਚੁੱਕ ਲਿਆ ਤੇ ਉੱਡਦਾ ਹੋਇਆ ਬੋਹੜ ਵੱਲ ਗਿਆ। ਰਾਜੇ ਨੇ ਕਾਂ ਨੂੰ ਹਾਰ ਚੁੱਕਦਿਆਂ ਵੇਖ ਲਿਆ ਸੀ। ਉਸ ਨੇ ਸਿਪਾਹੀਆਂ ਨੂੰ ਕਾਂ ਦਾ ਪਿੱਛਾ ਕਰਨ ਲਈ ਕਿਹਾ। ਕਾਂ ਨੇ ਉਹ ਹਾਰ ਸੱਪ ਦੀ ਖੋੜ ਵਿੱਚ ਸੁੱਟ ਦਿੱਤਾ। ਸਿਪਾਹੀਆਂ ਨੇ ਕਾਂ ਨੂੰ ਹਾਰ ਸੁੱਟਦਿਆਂ ਵੇਖ ਲਿਆ। ਸਿਪਾਹੀਆਂ ਨੇ ਡਾਂਗਾਂ ਮਾਰ-ਮਾਰ ਕੇ ਖੋੜ 'ਚੋਂ ਹਾਰ ਕੱਢਣਾ ਚਾਹਿਆ। ਸੱਪ ਬਾਹਰ ਆ ਗਿਆ। ਸਿਪਾਹੀਆਂ ਨੇ ਸੱਪ ਨੂੰ ਮਾਰ ਦਿੱਤਾ। ਹਾਰ ਖੋੜ 'ਚੋਂ ਕੱਢ ਕੇ ਰਾਜਕੁਮਾਰ ਨੂੰ ਦੇ ਦਿੱਤਾ। ਕਾਂ ਤੇ ਕੌਣੀ ਬੋਹੜ 'ਤੇ ਬੈਠੇ ਸਭ ਕੁਝ ਦੇਖ ਰਹੇ ਸਨ। ਸੱਪ ਨੂੰ ਮਾਰਿਆ ਵੇਖ ਉਹ ਬਹੁਤ ਖੁਸ਼ ਹੋਏ। ਕਾਂ ਨੇ ਆਪਣੀ ਸਿਆਣਪ ਨਾਲ ਤਾਕਤਵਰ ਦੁਸ਼ਮਣ ਮੁਕਾਇਆ। ਕਾਂ ਤੇ ਕੌਣੀ ਸੁਖੀ ਸੁਖੀ ਰਹਿਣ ਲੱਗੇ। ਠੀਕ ਹੈ ਪੁੱਤਰ, ਇਸ ਤੋਂ ਸਿੱਖਿਆ ਮਿਲਦੀ ਹੈ ਵੀ ਮੁਸੀਬਤ ਦੇ ਸਮੇਂ ਸਿਆਣਪ ਤੋਂ ਕੰਮ ਲੈਣਾ ਚਾਹੀਦਾ, ਜਿਸ ਤਰ੍ਹਾਂ ਕਾਂ ਨੇ ਆਪਣੀ ਜਿਹੜੀ ਮੁਸੀਬਤ ਆ ਉਹ ਖਤਮ ਕਰ ਦਿੱਤੀ। ਇਹ ਤੁਹਾਨੂੰ ਦੋਨੋਂ ਕਹਾਣੀਆਂ ਸਮਝਾਈਆਂ ਨੇ, ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਇੱਕ ਕਹਾਣੀ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ, ਇੱਕ ਸਿਆਣਾ ਕਾਂ। ਆਪਾਂ ਤੁਹਾਨੂੰ ਹਰ ਰੋਜ਼ ਇੱਕ ਦੋ ਕਹਾਣੀਆਂ ਇੱਦਾਂ ਹੀ ਸਮਝਾਵਾਂਗੇ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਡੇ ਤੱਕ ਹਰ ਇੱਕ ਵੀਡੀਓ ਪਹੁੰਚ ਸਕੇ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਧੰਨਵਾਦ ਪੁੱਤਰ।